ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦਾ ਵਿਸ਼ਾ USA ਤੋਂ ਡਿਪੋਰਟ ਹੋ ਕੇ ਆਏ ਸਾਡੇ ਪੰਜਾਬੀ ਵੀਰ। ਕੁਝ ਸਮਾਂ ਪਹਿਲਾਂ ਜਦੋਂ USA ਗਏ ਸੀ, ਕਿਸੇ ਗਏ ਨੂੰ 1 ਮਹੀਨਾ ਹੋਇਆ, ਕਿਸੇ ਨੂੰ 2 ਹੋਏ ਤੇ ਕਿਸੇ ਨੂੰ 15 ਦਿਨ ਹੋਏ। ਉਹ ਕਿਸ ਤਰੀਕੇ ਗਏ, ਆਪਣਾ ਇਹ ਵਿਸ਼ਾ ਨਹੀਂ ਆ। ਆਪਣਾ ਵਿਸ਼ਾ ਆ ਕਿ ਉਹ ਘਰ ਦੀਆਂ ਕਮਜ਼ੋਰੀਆਂ ਦੀ ਖਾਤਰ ਬਾਹਰ ਗਏ, ਉਹ ਆਪਣੇ ਬੱਚਿਆਂ ਦੇ ਭਵਿੱਖ ਦੀ ਖਾਤਰ ਬਾਹਰ ਗਏ, ਆਪਣੇ ਘਰ ਦੇ ਹਾਲਾਤਾਂ ਨੂੰ ਸੁਧਾਰਨ ਲਈ ਬਾਹਰ ਗਏ, ਆਪਣੇ ਪਾਪੀ ਪੇਟ ਨੂੰ ਪੂਰਾ ਕਰਨ ਵਾਸਤੇ, ਭਰਨ ਵਾਸਤੇ ਘਰਦਿਆਂ ਦਾ ਵਿਛੋੜਾ ਪਾ ਕੇ ਤੇ ਬਾਹਰ ਗਏ। ਪਰ USA ਸਰਕਾਰ ਨੇ ਉਹਨਾਂ ਨੂੰ ਵਾਪਸ ਇੰਡੀਆ ਪੰਜਾਬ ਭੇਜ ਦਿੱਤਾ। ਉਹ ਕਿਸੇ ਨੇ 30 ਲੱਖ ਲਾਇਆ, ਕਿਸੇ ਨੇ 40 ਲੱਖ ਲਾਇਆ, ਕਿਸੇ ਨੇ 50 ਲੱਖ ਲਾਇਆ, ਕਿਸੇ ਨੇ ਜ਼ਮੀਨ ਵੇਚੀ ਜਾਂ ਗਹਿਣੇ ਕੀਤੀ, ਕਿਸੇ ਨੇ ਘਰ ਗਹਿਣੇ ਕੀਤਾ, ਕਿਸੇ ਨੇ ਵਿਆਜੀ ਚੁੱਕੇ ਤੇ ਉਹ ਆਪਣੇ ਪਾਪੀ ਪੇਟ ਦੀ ਖਾਤਰ ਘਰੋਂ ਚਲੇ ਗਏ। ਪਰ ਹੁਣ ਉਹਨਾਂ ਵੀਰਾਂ ਅੱਗੇ ਬੇਨਤੀ ਆ ਕਿ ਦੁੱਖ ਸੁੱਖ ਸਰੀਰਾਂ ਨਾਲ ਹੁੰਦੇ ਨੇ, ਚੰਗਾ ਮਾੜਾ ਸਮਾਂ ਆਉਂਦਾ ਰਹਿੰਦਾ ਆ, ਉਹ ਇਸ ਸਮੇਂ ਵਿੱਚ ਡੋਲਣ ਨਾ। ਇੰਨਾ ਵੱਡਾ ਕਰਜ਼ਾ ਕੋਈ ਥੋੜ੍ਹਾ ਨਹੀਂ ਹੁੰਦਾ, ਤੁਸੀਂ ਸਾਰੇ ਜਾਣਦੇ ਹੋ। ਪਰ ਬੰਦਿਆਂ ਤੇ ਹੀ ਭੀੜ ਬਣਦੀ ਹੈ ਤੇ ਜੇਕਰ ਚੰਗਾ ਸਮਾਂ ਨਹੀਂ ਨਾ ਰਹਿੰਦਾ ਤੇ ਮਾੜਾ ਸਮਾਂ ਵੀ ਨਹੀਂ ਰਹਿੰਦਾ, ਇਹ ਵੀ ਨਿਕਲ ਜਾਂਦਾ ਆ। ਤੇ ਇਸ ਸਮੇਂ ਦੇ ਵਿੱਚ ਉਹਨਾਂ ਨੂੰ ਹੌਸਲਾ ਬਿਲਕੁਲ ਨਹੀਂ ਛੱਡਣਾ ਚਾਹੀਦਾ। ਉਹਨਾਂ ਨੂੰ ਆਪਣੇ ਦਿਮਾਗ ਵਿੱਚ ਕੋਈ ਵੀ ਮਾੜਾ ਖਿਆਲ ਨਹੀਂ ਲੈ ਕੇ ਆਉਣਾ ਚਾਹੀਦਾ। ਪਰਿਵਾਰ ਨੂੰ ਪੂਰਾ ਸਾਥ ਦੇਣਾ ਚਾਹੀਦਾ, ਰਿਸ਼ਤੇਦਾਰਾਂ ਨੂੰ ਸਾਥ ਦੇਣਾ ਚਾਹੀਦਾ। ਇੱਥੋਂ ਤੱਕ ਕਿ ਪੰਜਾਬ ਸਰਕਾਰ ਅੱਗੇ ਬੇਨਤੀ ਆ ਕਿ ਉਹ ਵੀ ਆ ਚੁੱਕੇ ਵੀਰ ਜਿਹੜੇ ਆ ਉਹਨਾਂ ਦੀ ਮਾਲੀ ਮਦਦ ਜ਼ਰੂਰ ਕਰਨ, ਉਹ ਇਹੋ ਜਿਹਾ ਕੋਈ ਹੱਲ ਕੱਢਣ ਤਾਂ ਕਿ ਉਹਨਾਂ ਦਾ ਕਰਜ਼ਾ ਵਾਪਸ ਹੋ ਸਕੇ, ਭਾਵੇਂ ਸਾਲ 2 ਸਾਲ ਵਿੱਚ ਹੀ ਉਹਨਾਂ ਦਾ ਕਰਜ਼ਾ ਜਿਹੜਾ ਉਹ ਲੱਥ ਜਾਵੇ, ਕਿਉਂਕਿ ਇੰਨਾ ਵੱਡਾ ਕਰਜ਼ਾ ਲਾਹੁਣਾ ਵੀ ਕੋਈ ਸੌਖੀ ਗੱਲ ਨਹੀਂ ਹੁੰਦੀ। ਇਸ ਕਰਕੇ ਪੰਜਾਬ ਸਰਕਾਰ ਉਹਨਾਂ ਦਾ ਸਾਥ ਜ਼ਰੂਰ ਦੇਵੇ। ਤੇ ਜੇ ਕਿਸੇ ਨੇ ਆਪਣੇ ਰਿਸ਼ਤੇਦਾਰਾਂ, ਭੈਣ ਭਰਾਵਾਂ ਕੋਲੋਂ ਮਦਦ ਲਈ ਸੀ ਜਾਣ ਵਾਸਤੇ, ਤੇ ਉਹ ਰਿਸ਼ਤੇਦਾਰਾਂ ਦਾ ਵੀ ਫਰਜ਼ ਬਣਦਾ ਕਿ ਇਹੋ ਜਿਹੀ ਔਖੀ ਘੜੀ ਵਿੱਚ ਉਹਨਾਂ ਨੂੰ ਤੰਗ ਨਾ ਕਰਨ, ਤਾਂ ਕਿ ਉਹ ਆਪਣੇ ਘਰ ਚੰਗੀ ਤਰ੍ਹਾਂ ਰਹਿ ਸਕਣ, ਕਿਉਂਕਿ ਉਹਨਾਂ ਉੱਪਰ ਅੱਗੇ ਹੀ ਬਹੁਤ ਵੱਡਾ ਦੁੱਖਾਂ ਦਾ ਪਹਾੜ ਡਿੱਗ ਚੁੱਕਾ ਆ। ਪਰ ਫਿਰ ਵੀ ਰੱਬ ਦਾ ਸ਼ੁਕਰਾਨਾ ਕਰਨਾ ਚਾਹੀਦਾ ਵਾ ਕਿ ਉਹ ਆਪਣੇ ਘਰ ਸਹੀ ਸਲਾਮਤ ਪਹੁੰਚ ਗਏ ਆ। ਪਰ ਫਿਰ ਵੀ ਫਿਰ ਤੋਂ ਬੇਨਤੀ ਕਰਦੇ ਆ ਕਿ ਪੰਜਾਬ ਸਰਕਾਰ ਉਹਨਾਂ ਦੀ ਮਾਲੀ ਮਦਦ ਜ਼ਰੂਰ ਕਰੇ, ਕਿਉਂਕਿ ਇੰਨਾ ਵੱਡਾ ਦੁੱਖ ਜਿਹੜਾ ਉਹ ਰਲ ਮਿਲ ਕੇ ਹੀ ਕੱਟਿਆ ਜਾਣਾ ਤੇ ਉਹ ਵੀਰ ਆਪਣੇ ਮਨ ਵਿੱਚ ਕੋਈ ਵੀ ਮਾੜਾ ਖਿਆਲ ਜਿਹੜਾ ਉਹ ਨਾ ਲੈ ਕੇ ਆਉਣ, ਕਿਉਂਕਿ ਇਹ ਮਾੜਾ ਸਮਾਂ ਜਿਹੜਾ ਇਹ ਹੌਸਲੇ ਨਾਲ ਤੇ ਤਾਕਤ ਨਾਲ ਕੱਢਿਆ ਜਾਣਾ ਹੈ ਤੇ ਨਿਕਲ ਜ਼ਰੂਰ ਜਾਂਦਾ ਆ।